ਤੇ ਮੇਰੀ ਗਵਾਹੀ ਹੈ ਜੀ, ਮੈਂ ਪਿਛਲੇ 14-15 ਸਾਲ ਤੋਂ ਸ਼ਰਾਬ ਦਾ ਨਸ਼ਾ ਕਰਦਾ ਸੀਗਾ ਜੀ। ਤੇ ਬਹੁਤ ਜਿਵੇਂ ਕਈ ਵਾਰੀ
ਹਾਂਜੀ, ਇਹ ਨਸ਼ਾ ਤੁਸੀਂ ਕਿਵੇਂ ਕਰਨਾ ਸ਼ੁਰੂ ਕੀਤਾ?
ਨਸ਼ਾ ਜੀ ਐ ਸੀਗਾ ਜੀ, ਮੇਰੇ ਡੈਡੀ ਜੀ ਘਰ ਦੇ ਵਿੱਚ ਸ਼ਰਾਬ ਪੀਂਦੇ ਸੀਗੇ।
ਹਾਂਜੀ।
ਤੇ ਉਹ ਆਪਦੀ ਕਈ ਵਾਰੀ ਬਣਾ ਵੀ ਲੈਂਦੇ ਸੀ, ਕਈ ਵਾਰੀ ਘਰੇ ਰੱਖਦੇ ਸੀਗੇ ਜੀ। ਤੇ ਮੈਂ ਉਹਨਾਂ ਕੋਲ ਹੀ ਬਸ ਜਦੋਂ ਕਿ ਮੰਨ ਕੇ ਚਲੋ 15 ਕੁ ਸਾਲ ਦੀ ਉਮਰ ਸੀਗੀ, ਉਦੋਂ ਤੋਂ ਹੀ ਮੈਂ ਜਾਣੀ ਕਿ ਕਿਤੇ ਇੱਕ ਪੈਗ, ਕਿਤੇ ਦੋ ਪੈਗ ਪੀਣਾ ਸ਼ੁਰੂ ਕਰ ਦਿੱਤਾ ਜੀ।
ਅੱਛਾ, ਜਾਣੀ ਕਿ ਤੁਹਾਡੇ ਘਰ ਸ਼ਰਾਬ ਪਈ ਹੁੰਦੀ ਸੀ, ਤੁਸੀਂ ਉੱਥੋਂ ਚੁੱਕ ਕੇ ਪੀ ਲੈਂਦੇ ਸੀ।
ਹਾਂਜੀ ਹਾਂਜੀ, ਉੱਥੋਂ ਮੈਂ ਕਈ ਵਾਰੀ ਕੰਮ ਤੋਂ ਆਉਣਾ, ਕਈ ਵਾਰੀ ਡੈਡੀ ਕੋਲੋਂ ਵੀ ਪੀ ਲੈਂਦਾ ਸੀਗਾ। ਫਿਰ ਹੌਲੀ ਹੌਲੀ ਅੱਗੇ ਵੱਧਦੇ ਗਏ ਜੀ ਐਂ। ਤੇ ਕਈ ਵਾਰੀ ਫਿਰ ਜਿਵੇਂ ਹੁਣ ਕੰਮ ਤੇ ਇਕੱਲਾ ਜਾਂਦਾ ਸੀਗਾ ਜੀ।
ਤੁਸੀਂ ਲਿਖਾਇਆ, ਠੀਕ ਹੈ, ਤੁਸੀਂ ਪਿਛਲੇ 14 ਸਾਲਾਂ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀ।
ਹਾਂਜੀ।
ਠੀਕ ਹੈ, ਸ਼ੁਰੂ ਕਿਵੇਂ ਹੋਈ? ਸ਼ੁਰੂ ਇਸ ਤੱਕ ਹੋਈ ਜਿਵੇਂ ਤੁਸੀਂ ਲਿਖਾਇਆ ਕਿ ਤੁਹਾਡੇ ਪਾਪਾ ਘਰੇ ਹੀ ਸ਼ਰਾਬ ਕੱਢ ਕੇ ਪੀਂਦੇ ਸੀ, ਘਰੇ ਹੀ ਰੱਖੀ ਰਹਿੰਦੀ ਸੀ।
ਹਾਂਜੀ, ਘਰੇ ਸ਼ਰਾਬ ਹੁੰਦੀ ਸੀ ਜੀ।
ਉੱਥੋਂ ਚੋਰੀਓਂ ਕੱਢ ਕੇ?
ਹਾਂਜੀ, ਮੈਂ ਉੱਥੋਂ ਪੀਣ ਲੱਗ ਗਿਆ।
ਚੋਰੀਓਂ ਕੱਢ ਕੇ ਥੋੜੀ ਥੋੜੀ ਪੀਣ ਲੱਗ ਪਏ।
ਹਾਂਜੀ।
ਉਹ ਵੱਧਦੀ ਗਈ।
ਉਹ ਹੌਲੀ ਹੌਲੀ ਵੱਧਦੀ ਗਈ ਹੈ।
ਅੱਛਾ, ਵੱਧਦੀ ਗਈ, ਉਮਰ ਵੀ ਤੁਹਾਡੀ ਵੱਧਦੀ ਗਈ, ਨਸ਼ਾ ਵੀ ਵੱਧਦਾ ਗਿਆ।
ਨਸ਼ਾ ਵੀ ਵੱਧਦਾ ਗਿਆ ਜੀ।
ਅੱਛਾ, ਫਿਰ ਅੱਗੇ ਜਦੋਂ ਜ਼ਿਆਦਾ ਨਸ਼ਾ ਵਧ ਗਿਆ, ਫਿਰ ਕੀ ਕਰਦੇ ਸੀ?
ਫਿਰ ਜੀ ਮੇਰਾ ਵਿਆਹ ਹੋ ਗਿਆ ਜੀ। ਤੇ ਵਿਆਹ ਹੋਣ ਤੋਂ ਬਾਅਦ ਫਿਰ ਘਰ ਦੇ ਲੜਨ ਲੱਗ ਗਏ ਜੀ। ਲੜਾਈ ਵੀ ਹੁੰਦੀ ਸੀ ਘਰੇ ਜੀ, ਤੂੰ ਦਾਰੂ ਪੀਂਦਾ।
ਨਹੀਂ, ਤੁਸੀਂ ਲਿਖਾਇਆ, ਠੀਕ ਹੈ, ਜਦੋਂ ਤੁਸੀਂ ਸ਼ਰਾਬ ਕੱਢਦੇ ਸੀ, ਪਹਿਲਾਂ ਪਾਪਾ ਕੱਢਦਾ ਸੀ।
ਹਾਂਜੀ।
ਠੀਕ ਹੈ, ਉਹ ਕੱਢਦਾ ਸੀ, ਉਹ ਉਹਨਾਂ ਚੋਂ ਤੁਸੀਂ ਚੋਰੀਓਂ ਪੀਂਦੇ ਰਹੇ।
ਹਾਂਜੀ।
ਉੱਥੋਂ ਜਦੋਂ ਨਸ਼ਾ ਜ਼ਿਆਦਾ ਵੱਧ ਗਿਆ, ਠੀਕ ਹੈ, ਜ਼ਿਆਦਾ ਵੱਧਦਾ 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 ਨਸ਼ਾ ਗਿਆ, ਫਿਰ ਤੁਸੀਂ ਆਦੀ ਹੋ ਗਏ ਇਸ ਨਸ਼ੇ ਦੇ।
ਹਾਂਜੀ। ਹਾਂਜੀ। ਹਾਂਜੀ।
ਕਿੰਨੀ ਪੀ ਲੈਂਦੇ ਸੀ?
ਉਹ ਇਹ ਤੋਂ ਵੱਧ ਹੀ ਪੀ ਜਾਂਦੇ ਸੀਗੇ ਜੀ।
ਘਰ ਦੀ ਦਾਰੂ ਅੱਧੀ ਅੱਧੀ ਨੂੰ ਪੀ ਜਾਂਦੇ ਸੀਗੇ ਤੁਸੀਂ?
ਹਾਂਜੀ, ਅੱਧੀ ਦੇ ਨੇੜੇ ਹੀ ਪੀ ਜਾਂਦੇ ਸੀ।
ਬਸ ਜ਼ਿਆਦਾ ਪੀ ਜਾਂਦੇ ਸੀ। ਘਰੇ ਲੜਾਈ ਝਗੜਾ ਕਰਦੇ ਸੀ?
ਹਾਂਜੀ, ਲੜਦੇ।
ਲੜਾਈ ਝਗੜਾ ਕਰਦੇ। ਫਿਰ ਤੁਸੀਂ ਆਖਿਆ ਜਦੋਂ ਤੁਸੀਂ ਆਪਦੀ ਕੱਢਣ ਲੱਗ ਪਏ।
ਹਾਂਜੀ, ਇੱਕ ਦੋ ਵਾਰੀ ਫਿਰ ਆਪਦੀ ਵੀ ਬਣਾਈ ਜਦੋਂ ਫਿਰ।
ਆਪਦੀ ਕੱਢ ਕੇ ਪੀਣ ਲੱਗ ਪਏ।
ਹਾਂਜੀ।
ਅੱਛਾ, ਫਿਰ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਛੱਡਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਨਹੀਂ ਛੱਡੀ ਨਹੀਂ।
ਅੱਛਾ, ਛੁੱਟੀ ਨਹੀਂ।
ਹਾਂਜੀ।
ਅੱਛਾ, ਹੋਰ ਕੀ ਲਿਖਿਆ ਮੈਨੂੰ?
ਬਸ ਜੀ, ਫਿਰ ਘਰੇ ਕੱਢ ਕੇ ਪੀਣ ਲੱਗ ਗਏ ਜਦੋਂ ਨਾ ਜ਼ਿਆਦਾ ਨਸ਼ਾ ਵੱਧ ਗਿਆ। ਖੁਦ ਆਪ ਕੱਢਦੇ ਸੀ ਤੇ ਪੀਂਦੇ ਸੀ। ਤੇ ਇਹ ਨਸ਼ਾ ਕਰਕੇ ਇਹਨਾਂ ਦੇ ਘਰ 'ਚ ਲੜਾਈ ਝਗੜਾ ਬਹੁਤ ਵੱਧ ਗਿਆ ਸੀ। ਇਹ ਆਪਣੀ ਵਾਈਫ ਨਾਲ ਬਹੁਤ ਲੜਦੇ ਸੀ। ਤੇ ਇਹਨਾਂ ਨੇ ਫਿਰ ਇਹ ਸ਼ਰਾਬ ਦਾ ਨਸ਼ਾ ਘਰੇ ਹੀ ਵੀ ਕਰਦੇ ਸੀ, ਬਹੁਤ ਲੜਾਈ ਝਗੜਾ ਕਰਦੇ ਸੀ। ਇਹਨਾਂ ਦੇ ਘਰ ਦੇ ਇਹਨਾਂ ਨੂੰ ਰੋਕਦੇ ਸੀ ਵੀ ਤੁਸੀਂ ਨਸ਼ਾ ਨਾ ਕਰੋ।
ਤੇ ਤੁਹਾਡੇ ਮਨ 'ਚ ਨਹੀਂ ਆਉਂਦਾ ਸੀ ਯਾਰ ਛੱਡ ਦੇਈਏ?
ਆਉਂਦੀ ਤਾਂ ਸੀਗੀ ਜੀ ਜਦੋਂ ਫਿਰ ਨਹੀਂ, ਪਰ ਛੱਡੀ ਨਹੀਂ।
ਅੱਛਾ, ਉਸ ਤੋਂ ਬਾਅਦ ਤੁਸੀਂ ਲਿਖਾਇਆ, ਤੁਸੀਂ ਆਪਦੇ ਯਾਰਾਂ ਦੋਸਤਾਂ ਨਾਲ ਜਾ ਕੇ
ਹਾਂਜੀ, ਫਿਰ ਕੰਮ ਤੇ ਵੀ ਜਾਂਦੇ ਸੀਗੇ ਜਿੱਥੇ, ਉੱਥੇ ਵੀ ਆਪਦੇ ਯਾਰਾਂ ਬੇਲੀਆਂ ਨਾਲ ਵੀ ਪੀ ਆਉਣੀ, ਬਾਹਰ ਪੀ ਕੇ ਆ ਜਾਣਾ ਜੀ।
ਅੱਛਾ, ਯਾਰ ਬੇਲੀਆਂ ਨਾਲ ਰਲੇ ਜਦੋਂ?
ਹਾਂਜੀ, ਉਦੋਂ ਪੀ ਲੈਂਦੇ ਸੀ।
ਉੱਥੇ ਜਿੱਥੇ ਇਕੱਠੇ ਬਹਿ ਕੇ ਕਿਤੇ ਢਾਬੇ ਤੇ ਜਾਣਾ?
ਹਾਂਜੀ, ਹਾਂਜੀ।
ਨਾਲੇ ਆਪ ਪੀਣੀ, ਨਾਲੇ ਉਹਨਾਂ ਨੂੰ ਪਿਆਉਣੀ।
ਉਹਨਾਂ ਨੂੰ ਵੀ ਪਿਆਉਂਦੇ ਸੀਗੇ।
ਪਹਿਲਾਂ ਉਹ ਪਿਆਉਂਦੇ ਸੀ?
ਹਾਂਜੀ, ਤੇ ਫਿਰ ਆਪ ਵੀ ਪਿਆਉਣੀ ਪੈਂਦੀ ਸੀਗੀ।
ਅੱਛਾ, ਵੀ ਪਹਿਲਾਂ ਉਹ ਪਿਆਉਂਦੇ ਸੀ, ਫਿਰ ਤੁਸੀਂ?
ਹਾਂਜੀ।
ਸ਼ੁਰੂਆਤ ਵੀ ਇੱਥੋਂ ਹੀ ਹੋਈ। ਸ਼ੁਰੂਆਤ ਜਾਣੀ ਕਿ ਘਰ ਤੋਂ ਹੋਈ।
ਘਰ ਤੋਂ ਹੋਈ।
ਵੱਧ ਕੇ ਜਦੋਂ ਤੁਸੀਂ ਯਾਰਾਂ ਬੇਲੀਆਂ ਚ ਛੱਡਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਹਾਂਜੀ।
ਛੱਡ ਨਹੀਂ ਪਾਏ।
ਨਹੀਂ ਪਾਏ।
ਫਿਰ ਤੁਹਾਨੂੰ ਚਰਚ ਬਾਰੇ ਦੱਸਿਆ?
ਹਾਂਜੀ।
ਚਰਚ ਆਉਣਾ ਸਟਾਰਟ ਕੀਤਾ?
ਹਾਂਜੀ, ਫਿਰ ਹੌਲੀ ਹੌਲੀ ਸਟਾਰਟ ਕੀਤਾ ਤੇ ਹਾਂਜੀ।
ਅੱਛਾ, ਜਦੋਂ ਚਰਚ ਆਏ ਤਾਂ ਤੁਸੀਂ ਕਿਵੇਂ ਛੱਡਿਆ? ਪ੍ਰਭੂ ਨੇ ਕਿਵੇਂ ਤੁਹਾਡੀ ਲਾਈਫ 'ਚ ਚੇਂਜ ਆਇਆ, ਕਿਵੇਂ ਬਦਲੇ ਤੁਸੀਂ?
ਪਾਸਟਰ ਜਦੋਂ ਮਾਸਿਕ ਪ੍ਰੇਅਰ ਹੁੰਦੀ ਸੀਗੀ ਜਾਂ ਪ੍ਰੇਅਰ ਹੁੰਦੀ ਸੀਗੀ, ਉਦੋਂ ਫਿਰ ਬੋਲਦੇ ਸੀਗੇ ਵੀ ਨਸ਼ੇ ਦੁਸ਼ਟ ਆਤਮਾ ਆਊਟ, ਇਦਾਂ ਹੀ ਬਸ ਪ੍ਰੇਅਰ ਕਰਦੇ ਸੀਗੇ।
ਅੱਛਾ, ਜਦੋਂ ਮਾਸ ਪ੍ਰੇਅਰ ਵਿੱਚ ਬੋਲਿਆ ਜਾਂਦਾ ਸੀ ਵੀ ਨਸ਼ੇ ਦੀਆਂ ਦੁਸ਼ਟ ਆਤਮਾ ਆਊਟ ਹੋ ਜਾਣ, ਚਲੀਆਂ ਜਾਣ, ਤੁਸੀਂ ਵੀ ਨਾਲ ਬੋਲਦੇ ਸੀ, ਉਹਨਾਂ ਸ਼ਬਦਾਂ ਨੂੰ ਰਿਸੀਵ ਕਰਦੇ ਸੀ?
ਕਰਦੇ ਸੀਗੇ ਜੀ।
ਫਿਰ ਕੀ ਹੋਇਆ?
ਫਿਰ ਬਸ ਪ੍ਰਭੂ ਨੇ ਬਹੁਤ ਵੱਡਾ ਕੰਮ ਕੀਤਾ ਜੀ। ਪਿਛਲੇ 2 ਸਾਲਾਂ ਤੋਂ ਜੀ ਮੈਂ ਜਮਾਂ ਵੀ ਦਾਰੂ ਨਹੀਂ ਪੀਂਦਾ।
ਅੱਛਾ, ਜਦੋਂ ਨਹੀਂ ਮਾਸ ਪ੍ਰੇਅਰ 'ਚ ਤੁਹਾਨੂੰ ਕੀ ਲੱਗਿਆ ਕਿ ਜਦੋਂ ਮਾਸ ਪ੍ਰੇਅਰ 'ਚ ਬੋਲਿਆ ਸੀ, ਤੁਹਾਨੂੰ ਕੀ ਫੀਲ ਹੋਇਆ?
ਬਸ ਉਹਨਾਂ ਸ਼ਬਦਾਂ ਨੂੰ ਰਿਸੀਵ ਕਰਦੇ ਸੀ।
ਜਦੋਂ ਰਿਸੀਵ ਕੀਤਾ ਤਾਂ ਕੀ? ਕਈਆਂ ਨੂੰ ਗਰਮੀ ਮਹਿਸੂਸ ਹੁੰਦੀ ਹੈ, ਕਈਆਂ ਨੂੰ ਕਰੰਟ ਜਿਹਾ ਲੱਗਦਾ, ਤੁਹਾਨੂੰ ਕੀ ਫੀਲ ਹੋਇਆ?
ਕਰੰਟ ਤਾਂ ਨਹੀਂ, ਗਰਮੀ ਤਾਂ ਆਉਂਦੀ ਸਰੀਰ ਨੂੰ ਮਹਿਸੂਸ।
ਅੱਛਾ, ਝਟਕਾ ਜਿਹਾ ਲੱਗਿਆ।
ਹਾਂਜੀ, ਪਰ ਦੂਜਾ ਕਰੰਟ ਨੂੰ ਨਹੀਂ।
ਅੱਛਾ, ਅੱਛਾ, ਅੱਗੇ ਡੇਲੀ ਪੀਂਦੇ ਸੀ?
ਡੇਲੀ ਪੀ ਲੈਂਦੇ ਸੀ, ਕਈ ਵਾਰੀ ਗੈਪ ਵੀ ਪੈ ਜਾਂਦਾ ਸੀਗਾ ਜੀ, ਕਈ ਵਾਰੀ ਲਗਾਤਾਰ ਵੀ 2-2 ਮਹੀਨੇ ਪੀਂਦੇ ਸੀਗੇ ਜੀ।
ਅੱਛਾ, ਅੱਛਾ, ਪੀਂਦੇ ਹੀ ਰਹਿੰਦੇ ਸੀ।
ਹਾਂਜੀ।
ਕੰਟੀਨਿਊਸ ਵੀ ਪੀਂਦੇ ਰਹਿੰਦੇ ਸੀ।
ਹਾਂਜੀ।
ਅੱਛਾ, ਫਿਰ ਜਦੋਂ ਪਰਮੇਸ਼ਰ ਦੇ ਆਤਮਾ ਨੇ ਛੂਹ ਲਿਆ, ਉਸ ਤੋਂ ਬਾਅਦ ਫਿਰ ਤੁਸੀਂ ਘਰ ਜਾ ਕੇ ਟਰਾਈ ਕੀਤੀ ਪੀਣ ਦੀ?
ਨਹੀਂ ਕੀਤੀ।
ਅੱਛਾ, ਨਹੀਂ ਕੀਤੀ, ਯਾਨੀ ਕਿ ਪ੍ਰਭੂ ਨੇ ਮਨ ਚੇਂਜ ਕਰ ਦਿੱਤਾ।
ਹਾਂਜੀ।
ਅੱਛਾ, ਤੁਸੀਂ ਲਿਖਾਇਆ ਵੀ ਹੁਣ ਮੈਨੂੰ ਜੇ ਕਿਸੇ ਤੋਂ ਸਮੈਲ ਵੀ ਆ ਜਾਏ ਤਾਂ ਨਫ਼ਰਤ ਆਉਂਦੀ ਹੈ।
ਹਾਂਜੀ।
ਐਂ ਹੀ ਆ?
ਹਾਂਜੀ।
ਅੱਛਾ, ਹੁਣ ਕਿੰਨੇ ਚਿਰ ਤੋਂ ਆਜ਼ਾਦ ਆ ਤੁਸੀਂ?
2 ਸਾਲ ਤੋਂ।
ਅੱਛਾ, 2 ਸਾਲ ਹੋ ਗਏ, ਨਸ਼ੇ ਨੂੰ ਕੋਈ ਟੱਚ ਵੀ ਨਹੀਂ ਕੀਤਾ?
ਨਹੀਂ, ਟੱਚ ਨਹੀਂ ਕੀਤਾ ਜੀ।
ਪ੍ਰਭੂ ਲਈ ਵੱਡੀ ਸਾਰੀ ਤਾਰੀਫ ਕਰੋ, ਵੱਡੀ ਸਾਰੀ, ਵੱਡੀ ਸਾਰੀ, ਵੱਡੀ ਸਾਰੀ।